ਚੜੀਗੜ ਦੇ ਵਿੱਚ ਅੱਜ ਮੇਅਰ ਦੇ ਲਈ ਵੋਟਿੰਗ ਹੋਣ ਜਾ ਰਹੀ ਹੈ ਤੇ ਅੱਜ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲੇਗਾ ਦੱਸਦੀ ਹੈ ਕਿ ਸਵੇਰੇ 11 ਵਜੇ ਵੋਟਿੰਗ ਹੈ ਜਿਹੜੀ ਉਹ ਸ਼ੁਰੂ ਹੋਵੇਗੀ ਤੇ ਜਿਸ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਨੂੰ ਲੈ ਕੇ ਚੋਣ ਹੋਣ ਜਾ ਰਹੀ ਹੈ ਤਾਂ ਮੇਅਰ ਦੇ ਲਈ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ-ਆਪਣੇ ਉਮੀਦਵਾਰ ਨੇ ਜਿਹੜੇ ਐਲਾਨੇ ਗਏ ਨੇ ਜਿਸ ਦੇ ਵਿੱਚ ਆਪ ਸਰਕਾਰ ਦੇ ਵੱਲੋਂ ਆਪ ਪਾਰਟੀ ਦੇ ਵੱਲੋਂ ਮੇਅਰ ਦੇ ਲਈ ਉਮੀਦਵਾਰ ਨੇ ਪ੍ਰੇਮਲਤਾ ਅਤੇ ਉਹਨਾਂ ਨੂੰ ਟੱਕਰ ਦੇ ਰਹੇ ਨੇ ਭਾਜਪਾ ਦੇ ਉਮੀਦਵਾਰ ਹਰਪ੍ਰੀਤ ਕੌਰ ਬਬਲਾ ਤਦਅzie ਕਿ ਸਭ ਤੋਂ ਪਹਿਲਾਂ ਜਿਹੜੀ VOTING ਹੈ ਉਹ ਮੇਅਰ ਦੇ ਲਈ ਹੋਣ ਜਾ ਰਹੀ ਹੈ ਪ੍ਰੈਜ਼ਾਈਡਿੰਗ ਅਫਸਰ ਹੈ ਜਿਹੜੀ ਉਹ VOTING ਕਰਵਾ ਰਹੇ ਨੇ ਤਦਅzie ਕਿ ਇਸ ਦੌਰਾਨ ਹਾਈ ਕੋਰਟ ਦੇ ਰਿਟਾਇਰਡ ਜੱਜ ਜਿਹੜੇ ਕਿ ਜੈਸ਼ਰੀ ਠਾਕੁਰ ਨੇ ਉਹ অবজারভার ਰਹਿਣਗੇ ਸਾਰੇ ਕੰਮ ਦੇ ਇਸ ਸਾਰੀ ਚੋਣ ਦੇ ਇਸ ਸਾਰੀ VOTING ਦੇ ਤੇ ਦੱਸਦੀ ਕਿ ਅੱਜ ਚੰਡੀਗੜ੍ਹ ਨੂੰ ਨਵਾਂ ਮੇਅਰ ਹੈ ਜਿਹੜਾ ਉਹ ਮਿਲ ਸਕਦਾ ਹੈ ਤੇ ਸਵੇਰੇ 11 ਵਜੇ VOTING ਸ਼ੁਰੂ ਹੋਣ ਜਾ ਰਹੀ ਹੈ ਤੇ ਦੇਖਦੇ ਹਾਂ ਕਿ ਅੱਜ ਕਿਸ ਪਾਰਟੀ ਦਾ ਉਮੀਦਵਾਰ ਹੈ ਜਿਹੜਾ ਉਹ ਚੰਡੀਗੜ੍ਹ ਦੇ ਮੇਅਰ ਦੀ ਉਪਾਦੀ ਹੈ ਜਿਹੜੀ ਉਹ ਹਾਸਲ ਕਰੇਗਾ ਕਿਸ ਦੇ ਸਿਰ ਦੇ ਉੱਤੇ ਜਿਹੜਾ ਮੇਅਰ ਦਾ ਤਾਜ ਆ ਉਹ ਸਜੇਗਾ ਤਾਂ ਕਹਿ ਸਕਦੇ ਆ ਕਿ ਚੰਡੀਗੜ੍ਹ ਦੇ ਵਿੱਚ ਅੱਜ ਮੇਅਰ ਦੇ ਲਈ ਇੱਕ ਬਿਗ ਫਾਈਟ ਹੋਣ ਜਾ ਰਹੀ ਹੈ ਤੇ ਦੇਖਣਾ ਇਹ ਹੋਵੇਗਾ ਕਿ ਹੁਣ ਚੰਡੀਗੜ੍ਹ ਦੇ ਵਿੱਚ ਕਿਹੜਾ ਮੇਅਰ ਹੈ ਜਿਹੜੀ ਆਪਣੀ ਕਿਸਮਤ ਹੈ ਉਸ ਨੂੰ ਅਜ਼ਮਾਵੇਗਾ ਤੇ ਕਿਹੜਾ ਮੇਅਰ ਹੈ ਜਿਹੜਾ ਉਹ ਪੂਰੇ ਕਾਰਜਕਾਲ ਨੂੰ ਹੁਣ ਚਲਾਵੇਗਾ ਫਾਰ 올 ਯੋਰ ਇਮੀਗ੍ਰੇਸ਼ਨ ਫੈਮਲੀ ਲਾ ਨੀਡਸ Call or scan QR code to contact us Rodis Inc. Million Miles with Smile or scan QR code to contact us Flying Truck Repair Trust We Build in Truck Repair or scan QR code to contact us The Masala Twist Oxnard Fine Authentic Indian Cuisine or scan QR code to contact us Pizza Twist Taste We Twist Order Today Call or Visit Website or scan QR code to contact us New India Market or scan QR code to contact us Taba Indian Cuisine, Tracy find authentic Indian cuisine in Tracy or scan QR code to contact us. Bila Market scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza scan this QR code to contact us made and served with love scan this qr code to contact us krishan kumar covered california certified agency manager who can help you your family and your small business with health insurance call at one 830 3270 or scan qr code to call or text